ਮਾਸੀ ਜੀ, ਮੰਨੂ ਨੀ ਲਿਆਂਦਾ? ਤੁਸੀਂ ਨਾਲ ਲੈ ਕੇ ਆਉਂਦੇ ਉਹਨੂੰ ਵੀ।
ਉਹ ਤੇ ਵੀਰੇ ਤੇਰੇ ਨੇ ਫੋਨ ਕਰ ਦਿੱਤਾ ਤੇ ਉਹਨੇ ਤੇ ਪੈਰੀ ਜੁੱਤੀ ਨਹੀਂ ਪਾਈ ਤੇ ਉਸੇ ਵੇਲੇ ਦੌੜ ਆਈ। ਤੇ ਭਲਾ ਇੱਥੇ ਜਿਹੜੀ ਗੱਲ ਹੋਈ ਉਹ ਸੱਚ ਹੀ ਹੋਈ ਸੀ?
ਹਾਏ, ਮੰਮੀ ਨੇ ਸਵਾਲ ਕਿਹੜਾ ਕਰ ਲਿਆ ਵਾ ਤੇ ਹੁਣ ਜਵਾਬ ਕੀ ਦਵਾਂਗੇ ਅਸੀਂ? ਜੇ ਭਾਬੀ ਜੀ ਨੂੰ ਮਾੜਾ ਕਿਹਾ ਤੇ ਭਾਬੀ ਤੇ ਲਾਗੇ ਬੈਠੇ ਆ, ਇਹਨਾਂ ਨੇ ਤੇ ਸਾਡੇ ਗਲ ਹੀ ਪੈ ਜਾਣਾ ਵਾ। ਉਦਣ ਇਹਨਾਂ ਦੇ ਭਰਾ ਇੰਨੀ ਸਾਡੀ ਬੇਇੱਜ਼ਤੀ ਕਰਕੇ ਗਿਆ ਤੇ ਹੁਣ ਹੋਵੇ ਨਾ ਤੇ ਮੇਰੀ ਸੱਸ ਸਾਹਮਣੇ ਹੀ ਸਾਡੀ ਬੇਇੱਜ਼ਤੀ ਹੋ ਜੇ। ਹੁਣ ਕਿਤੇ ਮੰਮੀ ਦੇ ਨਾ ਮੂੰਹ ਕੋਈ ਮਾੜਾ ਚੰਗਾ ਨਿਕਲ ਜੇ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਣਾ ਆਣਾ ਕੀ ਆ, ਜਿਹੜਾ ਤੇ ਧੀ ਪੁੱਤ ਚੰਗਾ ਹੁੰਦਾ ਵਾ ਉਹ ਆਪਣੇ ਘਰ ਦੇ ਢੱਕਣ ਢੱਕ ਲੈਂਦਾ, ਵਾਧੇ ਘਾਟੇ ਦੇ ਘਰਾਂ ਦੇ ਵਿੱਚ ਹੁੰਦੇ ਰਹਿੰਦੇ ਆ।
ਹਾਂਜੀ।
ਤੇ ਜਿਹੜਾ ਉਹੋ ਜਿਹਾ ਉਹਨੂੰ ਤਾਂ ਖਿਲਾਰ ਖਿਲਾਰਨਾ ਹੀ ਹੁੰਦਾ ਭਾਵੇਂ ਕੁਝ ਵੀ ਹੋਵੇ। ਕਵਲ, ਜਾਂ ਚਾਹ ਪਾਣੀ ਲਿਆ ਦੂੰ।
ਸ਼ੁਕਰ ਹੋਇਆ ਇਹ ਆ ਗਏ ਆ, ਤੇ ਜਿੱਦਾਂ ਉਹਦੀ ਸੱਸ ਕਵਲ ਦੀ ਸਵਾਲ ਪੁੱਛਣ ਡੈ ਪਈ ਸੀ ਤੇ ਮੈਂ ਕੀ ਜਵਾਬ ਦੇਣਾ ਸੀ। ਚੱਲ ਇਹਨਾਂ ਨੇ ਆ ਕੇ ਨਾ ਤੇ ਗੱਲ ਸੰਭਾਲ ਲਈ ਆ।
ਡੈਡੀ ਨੇ ਨਾ ਚੰਗਾ ਹੋਇਆ ਆ ਕੇ ਤੇ ਗੱਲ ਸਾਂਭ ਲਈ ਆ। ਇੱਥੇ ਤੇ ਨਾ ਮੰਮੀ ਵੀ ਚੁੱਪ ਕੀਤੇ ਰਹੇ ਆ, ਘਰ ਜਾ ਕੇ ਇਹਨਾਂ ਨੇ ਪੂਰੀ ਜਸੂਸੀ ਲੈਣੀ ਆ ਵੀ ਉੱਥੇ ਕੀ ਹੋਇਆ, ਇਹ ਕਨੂਆਂ ਕੱਢਣੀਆਂ ਵਾ। ਚੱਲ ਕੋਈ ਨੀ, ਮੰਮੀ ਦੀ ਗੱਲ ਖਣੋ ਮੈਂ ਕਿਹੜਾ ਡਰਦੀ ਆ, ਜੋ ਸੱਚ ਵਾ ਉਹ ਦੱਸ ਦੂੰਗੀ।
ਭੈਣ ਜੀ, ਤੁਸੀਂ ਹੀਰਾ ਸੋਨੂੰ ਵੀ ਤੇ ਮੰਨੂ ਨੂੰ ਵੀ ਨਾਲ ਲਿਆਉਂਦੇ ਨਾ ਤੇ ਵਧੀਆ ਜਿਹਾ ਲੱਗਣਾ ਸੀ।
ਹਾਂਜੀ।
ਅਸੀਂ ਉਦਣ ਗਏ ਤੇ ਸਾਨੂੰ ਉਦਣ ਵੀ ਨਹੀਂ ਮਿਲਿਆ।
ਉਹ ਗੱਲ ਤੇ ਭੈਣ ਜੀ ਹੈਗੀ ਆ, ਪਰ ਫਿਰ ਭੈਣ ਜੀ ਨੂੰ ਨਾਲ ਲੈ ਆਂਦਾ ਤੇ ਮੈਂ ਕਿਹਾ ਚਲੋ।
ਭਾਵੇਂ ਲੈ ਹੀ ਆਂਦਾ ਵਾ, ਤੇ ਹੁਣ ਇਹ ਵਾ ਵੀ ਸਾਡਾ ਸ਼ਰੀਕਾ ਕੀ ਆਖੂਗਾ ਵੀ ਪਹਿਲੀ ਵਾਰ ਆਏ ਤੇ ਇਕੱਲੇ ਆ ਗਏ ਆ।
ਅੱਛਾ ਭੈਣ ਜੀ, ਚਲੋ ਵਧੀਆ ਵਾ, ਪੁੱਤ ਦਾ ਬਾਹਰ ਦਾ ਕੰਮ ਬਣ ਗਿਆ ਤੇ ਤੁਸੀਂ ਵੀ ਸਗੋਂ ਖੁਸ਼ ਹੋਵੋ ਵੀ ਚਲੋ ਧੀ ਤੁਹਾਡੀ ਸੌਖੀ ਰਵੇਗੀ ਤੇ ਵਧੀਆ ਵਾ ਬਾਹਰ ਦਾ ਕੰਮ ਬਣ ਜੇ ਤੇ।
ਉਹ ਤੇ ਭੈਣ ਜੀ ਤੁਹਾਡੀ ਗੱਲ ਠੀਕ ਵਾ ਤੇ ਪਰ ਇਹ ਵਾ ਨਾ ਜਿੰਨੇ ਮੂੰਹ ਤੇ ਉਹਦੀਆਂ ਹੀ ਗੱਲਾਂ।
ਹਾਂ। ਹਾਂਜੀ, ਇਹਨਾਂ ਨੇ ਪੈਰ ਤੇ ਦੱਸਿਆ ਸੀ, ਮੇਰੇ ਤੇ ਨੂੰਹ ਪੁੱਤ ਵੀ ਨਾਲ ਤਿਆਰ ਹੋਏ ਸੀਗੇ ਤੇ ਫਿਰ ਉਹ ਤਾਂ ਕਰਕੇ ਨਹੀਂ ਆਏ, ਅਸੀਂ ਤੇ ਉਹਨਾਂ ਨੇ ਵੀ ਨਾਲ ਆਉਣਾ ਸੀ।
ਆ ਤੇ ਚੱਲ ਆ ਜਾਂਦੇ ਆ ਤੇ ਵਧੀਆ।
ਆਹੋ, ਉਹਨਾਂ ਆਉਣਾ ਸੀ ਤੇ ਇਹਨਾਂ ਨੇ ਪੈਰ ਤੇ ਦੱਸਿਆ ਤੇ ਫਿਰ ਤਾਂ ਕਰਕੇ ਮੈਂ ਆ ਗਈ ਵੀ ਚੱਲ ਕੋਈ ਨਹੀਂ, ਤੁਸੀਂ ਕਹਿਣ ਦੇ ਤੇ ਮੈਂ ਆ ਜਾਂਦੀ ਆ। ਤੇ ਓਦਾਂ ਤੇ ਮੇਰੇ ਨੂੰਹ ਪੁੱਤ ਵੀ ਹੋਏ ਸੀ ਤਿਆਰ ਨਾਲ ਆਉਣ ਨੂੰ।
ਚਲੋ ਵਧੀਆ ਹੀ ਨਾ ਜੇ ਆ ਜਾਂਦੇ ਤੇ ਸਾਨੂੰ ਵਧੀਆ ਜਿਹਾ ਲੱਗਦਾ।
ਹਾਂਜੀ। ਹਾਂਜੀ।
ਅਸੀਂ ਤੇ ਕਿੰਨਿਆਂ ਜੀਆਂ ਦਾ ਪ੍ਰੋਗਰਾਮ ਕੀਤਾ ਸੀ ਵੀ ਪਹਿਲੀ ਵਾਰ ਆਉਣਾ ਵਾ ਤੇ ਚਲੋ।
ਹਾਂਜੀ। ਹਾਂਜੀ। ਹਾਂਜੀ।
ਚਲੋ ਭੈਣ ਜੀ, ਕੰਮਾਂ ਧੰਦਿਆਂ 'ਚ ਵਾਧੇ ਘਾਟੇ ਹੋ ਹੀ ਜਾਂਦੇ ਆ, ਕੋਈ ਗੱਲ ਨਹੀਂ, ਟੈਨਸ਼ਨ ਲੈਣ ਦੀ ਨਹੀਂ ਕੋਈ ਲੋੜ ਵੀ ਤੁਹਾਨੂੰ। ਪੀਓ ਚਾਹ ਪਾਣੀ ਤੇ ਮੈਂ ਉਹ ਡਰਾਈਵਰ ਨੂੰ ਨੂੰ ਉਹਨੂੰ ਘੱਲਾਂ ਦੇ ਉਹਨੂੰ ਪਿਆ ਲਈਏ।
ਵੇਖਾਂ ਕਿੱਦਾਂ ਨਾ ਖੁਸ਼ ਹੋ ਹੋ ਕੇ ਗੱਲਾਂ ਕਰਨ ਡਈਆਂ ਵਾਂ, ਜਿੱਦਾਂ ਮੈਨੂੰ ਪੁੱਛਣ ਡਈ ਆ ਵੀ ਕੀ ਗੱਲ ਹੋਈ ਆ। ਜੀਅ ਤੇ ਕਰਦਾ ਦੱਸਦਾ, ਇਹਨਾਂ ਦੀ ਰੱਜ ਕੇ ਬੇਇੱਜ਼ਤੀ ਕਰਾਵਾਂ, ਪਰ ਨਹੀਂ, ਬਗਾਨੇ ਰਿਸ਼ਤੇਦਾਰ ਆਏ ਆ, ਚੰਗੇ ਨਹੀਂ ਲੱਗੀਦਾ। ਪਰ ਇਹ ਵੀ ਜਿਹੜੇ ਇਹਨਾਂ ਦੀ ਮੇਰਾ ਇੰਤਜ਼ਾਰ ਵਾ ਨਾ, ਉਹ ਮੈਂ ਧਮਾਕਾ ਉਡੀਕਣ ਡਈ ਆ। ਹੁਣ ਇਹਦੀ ਸੱਸ ਕਵਲ ਦੀ ਨਾ ਦਵਾ ਦਵ ਲੀੜਿਆਂ ਦੀ ਗੱਲ ਛੇੜੇ।
ਹੋਰ ਸੁਣਾਓ ਫੇਰ ਭੈਣ ਜੀ, ਕੀ ਬੱਚੇ ਤੁਹਾਡੇ?
ਬੱਚੇ ਭੈਣ ਜੀ ਦੋ ਕਾਕੇ ਆ ਮੇਰੇ।
ਅੱਛਾ, ਵਿਆਹੇ ਆ?
ਹਾਂਜੀ, ਇੱਕ ਵਿਆਹਿਆ ਜੇ ਤੇ ਇੱਕ ਦੁਬਈ ਗਿਆ ਜੇ, ਵਿਆਹੁਣ ਵਾਲਾ ਜੇ।
ਚੱਲ ਸ਼ੁਕਰ ਆ ਮਹਾਰਾਜ ਦੀ ਘੜੀ ਨੂੰ, ਪਰਮਾਤਮਾ ਹਰ ਇੱਕ ਦਾ ਹੀ।
ਹਾਂਜੀ ਹਾਂਜੀ
ਰਾਜ ਪਾ ਕੇ ਫੜਾ, ਦੇਖੀ ਕਿ ਜਾਣ ਡਈ ਠੰਡੇ ਕਰਨੇ ਆ।
ਨਹੀਂ ਮੰਮੀ ਜੀ, ਲੱਗੀ ਪਾਉਣ। ਲਓ ਮਾਸੀ ਜੀ।
ਫੜੋ ਖਾਓ।
ਫੜੋ ਮੰਮੀ ਜੀ, ਖਾਓ।
ਖਾ ਲਓ। ਲਓ ਮਾਸੀ ਜੀ ਤੁਸੀਂ ਵੀ। ਲਓ ਮੰਮੀ ਜੀ, ਤੁਸੀਂ ਵੀ ਖਾਓ, ਖਾ ਕੇ ਵੇਖਿਓ ਨਾਲੇ ਭਲਾ ਕਿੱਦਾਂ ਦੇ ਬਣਾਏ ਪਕੌੜੇ। ਮੈਂ ਆਪਣੇ ਰੀਝ ਨਾਲ ਉਦਾਂ ਬਣਾਏ, ਬੜੇ ਸਵਾਦ ਵਾ ਲੱਗਣ ਡੇ ਮੈਨੂੰ ਤੇ। ਖਾਓ ਮਾਸੀ ਜੀ, ਤੁਸੀਂ ਵੇਖੋ ਖਾ ਕੇ, ਠੰਡੇ ਹੋ ਜਾਣੇ ਆ। ਚਾਹ ਦੀ ਕਿਹੜੀ ਗੱਲ ਵਾ, ਚਾਹ ਤਾਂ ਮੈਂ ਫੇਰ ਵੀ ਪੀ ਲੂੰਗੀ। ਹੁਣ ਏਦਾਂ ਕਰਦੀ ਆ ਵੀ ਸਾਰੇ ਇੱਥੇ ਬੈਠੇ ਆ, ਬਾਹਰ ਕੋਈ ਵੀ ਨੀਗਾ, ਤੇ ਮਨਾ ਆਪਣਾ ਮੌਕਾ ਸਾਂਭ, ਜਿਹੜੀਆਂ ਸਬਜ਼ੀਆਂ ਬਣੀਆਂ ਵਾ ਨਾ ਉਹਨਾਂ ਦੇ ਵਿੱਚ ਕਾਰਾ ਕਰ, ਲੂਣ ਮਿਰਚ ਸੁੱਟ ਜਰਾ ਕੁ ਤੇਜ਼ ਰੱਖ ਕੇ।
ਵੇਖੋ ਅੱਜ ਆਏ ਹੋ ਤੁਸੀਂ ਤੇ ਕਿੱਡਾ ਵਧੀਆ ਜਿਹਾ ਲੱਗਣ ਡਿਆ, ਇੰਝ ਵਾ ਜਿੱਦਾਂ ਸਾਡਾ ਘਰ ਹੀ ਭਰਿਆ ਹੁੰਦਾ ਵਾ।
ਹਾਂਜੀ ਹਾਂਜੀ ਭੈਣ ਜੀ, ਏਦਾਂ ਹੀ ਆ, ਭੈਣ ਭਰਾਵਾਂ ਨਾਲ ਹੀ ਵੱਡੇ ਹੋਈਦਾ ਤੇ ਰੌਣਕਾਂ ਲੱਗਦੀਆਂ ਵਾ।
ਹਾਂ, ਤੇ ਜਦੋਂ ਚੱਲ ਗਈ ਕੁੜੀ ਤੇ ਵੇਖਿਓ ਸਾਡੇ ਘਰ ਸੁੰਜ ਮਸਾਨ ਪੈ ਜਾਣੀ ਆ ਤੇ ਤੁਹਾਡੇ ਘਰ ਰੌਣਕ ਲੱਗ ਜਾਣੀ ਜਾ ਕੇ।
ਹਾਂਜੀ ਹਾਂ, ਤੇ ਫਿਰ ਸਾਡੇ ਘਰ ਰੌਣਕ ਲੱਗ ਜਾਣੀ ਹੈ ਨਾ, ਅਸੀਂ ਲੈ ਜਾਣੀ ਆਪਣੀ ਨੂੰਹ ਤੇ ਫਿਰ ਸਾਡੇ ਘਰ ਰੌਣਕ ਲੱਗ ਜਾਣੀ ਆ।
ਹਾਂ।
ਬਹਿ ਜਾਓ ਭਾਬੀ ਜੀ, ਆ
ਤੇ ਉਦੋਂ ਦੀ ਸਾਡੇ ਘਰ
ਨਹੀਂ ਆ।
ਚਾਹ ਤੇ ਪੀ ਲਓ।
ਉਦੋਂ ਦੀ ਸਾਡੇ ਘਰ ਸੁੰਨ ਮਸਾਨ ਪਈ ਸੀ।
ਮੈਂ ਆ ਕੇ ਪੀਨੀ ਚਾਹ, ਮੈਨੂੰ ਨਾ ਉੱਥੋਂ ਜੇ ਲੱਗ ਮੈਂ ਪਾਣੀ ਪੀਵਾਂ ਘੁੱਟ।
ਭੈਣ ਜੀ, ਰਾਜ ਨੂੰ ਅੱਗੇ ਵੀ ਉੱਥੋਂ ਲੱਗ ਜਾਂਦਾ ਸੀ ਕਿ ਅੱਜ ਪਹਿਲੀ ਵਾਰੀ ਲੱਗਾ ਵਾ?
ਨਹੀਂ ਭੈਣ ਜੀ, ਪਹਿਲੀ ਵਾਰ ਹੀ ਲੱਗਾ ਵਾ, ਇਹਨੂੰ ਤੇ ਕਦੀ ਉੱਥੋਂ ਲੱਗਾ ਹੀ ਨੀਗਾ।
ਹਾਂ
ਖਰੇ ਸਵੇਰ ਦੀ ਚੌਂਕੇ ਚ ਡਈ ਆ, ਦਾਲਾਂ ਸਬਜ਼ੀਆਂ ਬਣਾਈਆਂ, ਪਕੌੜੇ ਕੱਢੇ, ਕਿ ਪਤਾ ਨੀ ਤੇਲ ਤੂਲ ਜਿਹਾ ਚੜ ਗਿਆ ਈ ਓ ਕਿ ਕੀ ਹੋਇਆ ਵਾ, ਏਦਾਂ ਤੇ ਕਦੀ ਹੋਈ ਨੀ ਗੀ।
ਹੂੰ ਆਹੋ, ਉੱਥੋਂ ਵੀ ਕਿੰਨਾ ਲੱਗ ਗਿਆ ਵਾ।
ਵਾਹ ਵੀ ਅਜੇ ਮੂੰਹ ਚ ਵੀ ਨੀ ਕੁਛ ਪਾਇਆ ਤੇ ਗੇਤਾ ਹੀ ਲੱਗ ਗਿਆ, ਕੋਈ ਸਮਝ ਹੀ ਨੀ ਲੱਗੀ।
ਆ
ਮੈਂ ਤਾਂ ਅੱਗੇ ਆਖਣ ਡਈ ਵੀ ਵੇਖ ਕਵਲ ਫੜਾ ਚਾਹ ਤੇ ਵੇਖ ਉਹਦੇ ਵੱਲ।
ਆ ਲਓ ਮਾਸੀ ਜੀ, ਆ ਲਓ ਮੰਮੀ ਜੀ। ਮੈਨੂੰ ਤੇ ਸਗੋਂ ਕੰਮ ਨਹੀਂ ਕਰਨ ਦਿੰਦੇ ਭਾਬੀ ਜੀ, ਉਦਾਂ ਦਾ ਸਾਰਾ ਕੰਮ ਆਪ ਹੀ ਕਰਨ ਡਏ ਆ ਕਿ ਪ੍ਰਾਹੁਣੀ ਆਈ ਆ ਚਾਰ ਦਿਨ ਤੇ ਚੱਲ ਕੋਈ ਨਹੀਂ ਬਹਿ ਕੇ ਖਾ ਲਾ।
ਹੁੰਦਾ ਹੀ ਆ ਨਾ ਧੀਆਂ ਦਾ ਵੀ ਚਲੋ ਚਾਰ ਦਿਨ ਆਈ ਆ ਧੀ ਤੇ ਚੱਲ ਆਪਾਂ ਕੰਮ ਅੱਗੇ ਵੀ ਆਪ ਹੀ ਕਰਨਾ ਵਾ ਤੇ ਫਿਰ ਕੀ।
ਹਾਂਜੀ, ਕਹਿੰਦੇ ਕਿ ਉੱਥੇ ਵੀ ਕਰਦੀ ਆਈ ਆ।
ਹਾਂਜੀ।
ਕਦੀ ਪਹਿਲਾਂ ਵੀ ਇੰਨਾ ਸੂਤ ਫਾਕ ਹੁੰਦਾ ਸੀ ਨਾ ਇਹਨਾਂ ਦੋਵਾਂ ਨਨਾਣ ਭਰਜਾਈ ਨੇ, ਪਤਾ ਹੀ ਨਾ ਲੱਗਣਾ ਵੀ ਕਿੱਥੇ ਕੰਮ ਕਰ ਲੈਣਾ। ਮੈਂ ਤੇ ਕਦੀ ਕੌਲੀ ਚੁੱਕ ਕੇ ਵੀ ਉੱਥੋਂ ਉੱਥੇ ਨਹੀਂ ਕੀਤੀ, ਇਹੋ ਹੀ ਕਰਨ ਨਾ ਕਰਨ।
ਠੀਕ ਆ,
ਤੇ ਹੁਣ ਗਾੜੀ ਵੀ ਵੇਖ ਲਈ ਵੀ ਭਾਵੇਂ ਇੱਥੇ ਅਸੀਂ ਡਾਈ ਆ ਭਾਵੇਂ ਨਹੀਂ ਡਾਈ ਭਰਜਾਈ ਇਹਦੀ ਨੇ, ਤੇ ਗਾੜੀ ਇਹਨੇ ਸਾਰਾ ਹੀ ਕੰਮ ਸਾਰਾ ਹੀ ਸਿੱਖਿਆ ਵਾ, ਸਿਖਾਲ ਵੀ ਉਹਨੇ ਦਿੱਤਾ ਵਾ, ਕੋਈ ਚੀਜ਼ ਰਹਿਣ ਨਹੀਂ ਦਿੱਤੀ ਵੀ ਜਿਹੜੀ ਨਹੀਂ ਬਣਾਉਣ ਵਾਲੀ।
ਠੀਕ ਆ।
ਆਪੇ ਧੀ ਪੁੱਤ ਕਰਦਾ ਹੀ ਹੋਵੇ ਤੇ ਫੇਰ ਹੀ ਕਰ ਸਕਦਾ ਵਾ, ਜਦੋਂ
ਆਪ
ਹਾਂ।
ਕੀਤਾ ਹੀ ਨਾ ਹੋਵੇ ਤੇ ਸਿੱਖਿਆ ਨਾ ਹੋਵੇ ਤੇ ਫਿਰ ਕਰਨਾ ਕਿੱਥੋਂ ਵਾ।
ਨਹੀਂ ਨਹੀਂ, ਬਹੁਤ ਚੱਜ ਵਾਲੀ ਭਰਜਾਈ।
ਹਾਂ।
ਅਸੀਂ ਤੇ ਅੱਗੇ ਆਨੇ ਆ ਵੀ ਮਹਾਰਾਜ ਇਹੋ ਜਿਹੀਆਂ ਹਰ ਇੱਕ ਨੂੰ ਦਈ ਜਿੱਦਾਂ ਦੀ ਉਹ ਵਾ, ਤੇ ਇੰਨਾ ਉਹਨਾਂ ਦਾ ਪਿਆਰ ਮੁਹੱਬਤ ਵਾ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ।
ਹਾਂ। ਹੋਰ। ਹਾਂਜੀ। ਹਾਂ। ਹਾਂ ਭੈਣ ਜੀ, ਇਹੋ ਕੁਛ ਤੇ ਚਾਹੀਦਾ ਵਾ। ਵਧੀਆ ਵਾ ਨਾ, ਨਨਾਣ ਭਰਜਾਈ ਦਾ ਰਿਸ਼ਤਾ ਵਾ ਤੇ ਵਧੀਆ ਵਾ ਬਣਿਆ ਵਾ, ਤੇ ਭੈਣਾਂ ਭੈਣਾਂ ਹੀ ਹੁੰਦੀਆਂ ਵਾ, ਨਨਾਣ ਭਰਜਾਈ ਕਿਹੜਾ ਕੋਈ ਓਪਰਾ ਹੁੰਦਾ ਵਾ। ਜਿੱਥੇ ਸਲੂਕ ਤਫਾਕ ਹੋਵੇ ਉੱਥੇ ਹੀ ਸਭ ਕੁਝ ਹੁੰਦਾ ਵਾ। ਤੇ ਇਹ ਕੀ ਹੋਇਆ ਕਿ ਇੱਕ ਦੂਜੇ ਵੱਲ ਨੂੰ ਮੂੰਹ ਵੱਟ ਕੇ ਤੇ ਇੱਧਰ ਨੂੰ ਕੋਈ ਬਹਿ ਰਿਹਾ, ਐ ਨੂੰ ਕੋਈ ਬਹਿ ਰਿਹਾ, ਤੇ ਉੱਥੇ ਥੋੜਾ ਹੁੰਦਾ ਵਾ। ਜਿੱਥੇ ਘਰ 'ਚ ਸੁਲਾਹ ਹੋਏ ਉੱਥੇ ਹੀ ਸਲੂਕ ਤਫਾਕ ਹੁੰਦਾ ਏ, ਉੱਥੇ ਹੀ ਬਰਕਤਾਂ ਹੁੰਦੀਆਂ ਵਾ ਤੇ ਵਧੀਆ ਵਾ।
ਇਹ ਤੇ ਗੱਲ ਭੈਣ ਜੀ ਤੁਹਾਡੀ ਠੀਕ ਵਾ।
ਹਾਂਜੀ। ਹਾਂਜੀ।
ਇਹਨਾਂ ਕਦੀ ਨਹੀਂ ਅੱਜ ਤੱਕ ਲੜ ਕੇ ਨਹੀਂ ਵੇਖਿਆ ਨਨਾਣ ਭਰਜਾਈ ਨੇ, ਨਾ ਕਦੀ ਇਹਨਾਂ ਰੀਸ ਕੀਤੀ ਆ ਵੀ ਆਹ ਕੰਮ ਮੈਂ ਕਰ ਲਿਆ ਵਾ ਤੇ ਆਹ ਤੂੰ ਕਰ, ਨਾ।
ਹਾਂਜੀ। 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 ਹਾਂਜੀ।
ਜਿਹੜਾ ਕੰਮ ਜਿਹਨੂੰ ਲੱਭਾ ਨਾ ਉਹਨੇ ਹੀ ਕਰ ਲੈਣਾ ਪਤਾ।
ਹਾਂਜੀ। ਆ ਤੇ ਵਧੀਆ ਨਾ, ਏਦਾਂ ਹੀ ਕੰਮ ਕਰੇ ਜਾਏ ਬੰਦਾ ਤੇ ਫੇਰ ਤੇ ਉੱਥੇ ਕੁਛ ਵੀ ਨਹੀਂ ਹੁੰਦਾ। ਤੇ ਜਦੋਂ ਰੀਸਾਂ ਕਰਨੀਆਂ ਤੇ ਕਰਨਾ ਹੀ ਨਹੀਂ, ਹੱਥ ਹੀ ਨਹੀਂ ਲਾਉਣਾ ਤੇ ਬਸ ਏਦਾਂ, ਤੇ ਉੱਥੇ ਹੀ ਫਿਰ ਸਲੂਕ ਤਫਾਕ ਨਹੀਂ ਰਹਿੰਦਾ।
ਜੇ ਉਹ ਚੌਂਕੇ 'ਚ ਵੜ ਗਈ ਆ ਨਾ ਤੇ ਇਹਨੇ ਲੀੜਾ ਕੱਪੜਾ ਧੋ ਲਿਆ, ਤੇ ਜੇ ਉਹ ਲੀੜਾ ਕੱਪੜਾ ਧੋਣ ਡੈ ਪਈ ਉਹਨੇ ਚੌਂਕੇ ਦਾ ਕਰ ਲਿਆ।
ਹਾਂਜੀ। ਹਾਂਜੀ। ਤੇ ਚੌਂਕੇ ਚ ਵੜ ਗਈ, ਹਾਂਜੀ, ਏਦਾਂ ਹੀ ਹੈ ਨਾ।
ਕਿਤੇ ਇੰਨਾ ਹੈ ਹੀ ਨੀਗਾ, ਕਿਸੇ ਨੂੰ ਪਤਾ ਹੀ ਨੀਗਾ ਵੀ ਇਹ ਚ ਚੌਂਕੇ 'ਚ ਦੋ ਜਣੀਆਂ ਕਿ ਇਕੱਲੀ ਕੰਮ ਕਰਨ ਡਈ
ਹਾਂਜੀ। ਹਾਂਜੀ।
ਕੰਮ ਕੀਤਿਆਂ ਕਿਹੜਾ ਮਾਸੀ ਜੀ ਲਿੱਸੇ ਹੋ ਜਾਈਦਾ ਵਾ, ਕੰਮ ਤੇ ਸਗੋਂ ਕਰਨਾ ਚਾਹੀਦਾ ਵਾ।
ਆ ਲਿੱਸੇ ਹੋ ਜੀਦਾ ਵਾ।
ਮੈਂ ਤੇ ਮੰਮੀ ਨੂੰ ਵੀ ਇਹੋ ਕਹਿੰਦੀ ਰਹਿੰਦੀ ਕਿ ਚੱਲ ਜਿੰਨਾ ਚਿਰ ਚੱਲਦੇ ਆ ਨਾ, ਓਨਾ ਚਿਰ ਜਿੰਨਾ ਕੁ ਹੁੰਦਾ ਵਾ ਕਰਿਆ ਕਰੋ ਤੁਸੀਂ।
ਹਾਂਜੀ। ਹਾਂਜੀ। ਹਾਂ, ਉਹ ਤੇ ਜਿੰਨਾ ਹੀ ਹੋਵੇ ਕੰਮ ਓਨਾ ਹੀ ਥੋੜਾ ਵਾ।
ਤੇ ਕਰੀਦਾ ਹੀ ਆ।
ਘਰਾਂ ਦੇ ਵਿੱਚ ਕੰਮ ਤੇ ਹੁੰਦਾ ਹੀ ਆ ਤੇ ਉਹ ਕਰਨਾ ਹੀ ਹੁੰਦਾ ਵਾ। ਇਹ ਥੋੜਾ ਵੀ ਕੰਮ ਹੀ ਨਾ ਕਰੋ, ਕੰਮ ਤੇ ਕਰਨਾ ਹੀ ਹੁੰਦਾ ਵਾ। ਕੰਮ ਆਪਣਾ ਵਾ, ਸੋਭਾ ਲੋਕਾਂ ਦੀ ਆ।
ਹਾਂਜੀ।
ਹਾਂ, ਘਰ ਦਾ ਕੰਮ ਵਾ, ਕਰਨਾ ਨਹੀਂ ਤੇ ਹੋਰ ਕੀ ਕਰਨਾ ਵਾ?
ਨੂੰਹ ਨਾ ਕਰੇ, ਧੀ ਨਾ ਕਰੇ।
ਧੀਆਂ ਪੁੱਤਾਂ ਨੂੰਹਾਂ ਧੀਆਂ ਕੰਮ ਕਰਦੀਆਂ ਹੀ ਸੋਹਣੀਆਂ ਲੱਗਦੀਆਂ ਵਾ, ਫੇਰ ਹੀ ਚੰਗੇ ਲੱਗੀਦਾ ਵਾ ਬਾਹਰ ਸੋਭਾ ਤੇ ਕੰਮ ਆਪਣਾ ਘਰ ਕਰਨਾ।
ਹਾਂਜੀ।
ਕਿਆ ਵੇਖੀ ਹਾਂ ਹੁਣ ਜੇ ਭੈਣ ਜੀ ਨੂੰ ਵੀ ਕਿਤੇ ਕੋਈ ਗੱਲ ਦੀ ਆ ਜਾਊਗੀ ਨਾ ਸਾਡੇ ਵੱਲੋਂ, ਕੋਈ ਵੀ ਚਾਹੇ ਤੇਰੇ ਸ਼ਰੀਕੇ ਵੱਲੋਂ, ਇਹਦੇ ਵੱਲੋਂ ਕੋਈ ਗਾਲ ਲਾਮਾ ਆ ਜੂ ਨਾ, ਤੇ ਤੂੰ ਦੱਸਦੀ ਵੀ ਭੈਣ ਜੀ ਉਦੋਂ ਤੇ ਤੁਸੀਂ ਬੜੀਆਂ ਸਿਫਤਾਂ ਕਰਦੇ ਸੀ ਤੇ ਅੱਜ ਦੱਸੋ।
ਹਾਂ, ਵਧੀਆ ਵਾ ਕੰਮ। ਹਾਂਜੀ। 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 ਠੀਕ ਆ।
ਭੈਣ ਜੀ, ਜਿੱਦਣ ਦੀ ਸੁੱਖ ਨਾਲ ਵਿਆਹ ਕੇ ਖੜੀ ਆ, ਮੈਂ ਤੇ ਉਦੋਂ ਦੀ ਸੁਰਗ 'ਚ ਹੀ ਪੈ ਗਈ ਆ। ਇੱਕ ਪਾਸੇ ਅੱਗੇ ਮੈਂ ਮਾਲ ਡੰਗਰ ਵੱਲ ਵੇਖਣਾ, ਇੱਕ ਪਾਸੇ ਮੈਂ ਪੋਤੇ ਵੱਲ ਵੇਖਣਾ। ਕਦੀ ਪੋਤੇ ਨੇ ਆਵਾਜ਼ ਮਾਰ ਲੈਣੀ, ਮੰਮੀ ਮੈਨੂੰ ਰੋਟੀ ਚਾਹੀਦੀ ਆ, ਮੰਮੀ ਮੈਨੂੰ ਪਾਣੀ ਚਾਹੀਦਾ। ਨਾ ਮੈਂ ਘਰ ਜੋਗੀ ਨਾ ਮੈਂ ਬਾਹਰ ਜੋਗੀ। ਜੇ ਕੋਈ ਕੱਪੜਾ ਵੀ ਧੋਣਾ, ਉਹ ਵੀ ਨਾ ਮੈਨੂੰ ਪਤਾ ਲੱਗਣਾ ਵੀ ਆ ਧੋਤਾ ਵਾ ਕਿ ਆ ਕੀ ਕੀਤਾ ਵਾ। ਉਹਨੇ ਫੇਰ ਮੈਨੂੰ ਪੋਤੇ ਨੇ ਗੁੱਸੇ ਹੋਣਾ। ਇੱਕ ਪਾਸੇ ਮੈਨੂੰ ਘਰ ਦਾ ਫਿਕਰ ਰਹਿਣਾ, ਇੱਕ ਪਾਸੇ ਮੈਨੂੰ ਬਾਹਰ ਦਾ ਫਿਕਰ ਰਹਿਣਾ। ਤੇ ਉਦੋਂ ਦੀ ਚੱਲ ਆਪਣਾ ਸਾਰਾ ਤੇ ਕਰੀ ਲਈ ਫਿਰਦੀ ਆ ਨਾ, ਤੇ ਪੋਤੇ ਨੂੰ ਵੀ ਐਂ ਠੰਡਾ ਤੱਤਾ ਦਿੰਦੀ, ਸਕੂਲੇ ਭੈਣ ਜੀ ਘਲਾਉਂਦੀ। ਮੈਂ ਐਵੇਂ ਕਹਾਂ, ਮੇਰਾ ਤੇ ਆਂਢ ਗੁਆਂਢ ਆਂਦਾ, ਇੰਨੀ ਸਚਾਰੀ ਤੇਰੀ ਨੂੰਹ ਆਈ ਆ।
ਭੈਣ ਜੀ ਮੱਤ ਦੇ ਕੇ ਘੱਲੀ ਆ, ਐਵੇਂ ਕਿ ਐਵੇਂ ਨੀ ਗੀ।
ਹਾਂਜੀ।
ਮੱਤਾਂ ਆਪਣੇ ਢਿੱਡੋਂ ਨਹੀਂ ਆਉਂਦੀਆਂ, ਪਹਿਲਾਂ ਮਾਂ ਪਿਓ ਸਿਖਾਲਦਾ ਵਾ ਤੇ ਫੇਰ ਹੀ ਆਉਂਦੀਆਂ ਵਾ। ਨਹੀਂ ਤੇ ਧੀਆਂ ਤੇ ਅੱਜ ਕੱਲ ਦੀਆਂ ਕੰਮ ਕਰਕੇ ਹੀ ਨਹੀਂ ਖੁਸ਼, ਆਂਦੀਆਂ ਵੀ ਮਾਵਾਂ ਰੋਟੀਆਂ ਪਾ ਕੇ ਫੜਾਉਣ, ਭਰਜਾਈਆਂ ਫੜਾਉਣ, ਮੰਜੇ ਤੇ ਬਹਿ ਬਹਿ ਕੇ ਖਾਂਦੀਆਂ ਵਾ।
ਹਾਂਜੀ। ਏਦਾਂ ਏਦਾਂ ਹੀ। ਹਾਂਜੀ।
ਮੰਮੀ ਜੀ, ਤੁਸੀਂ ਅਭੀ ਨੂੰ ਨਾਲ ਕਿਉਂ ਨਹੀਂ ਲੈ ਕੇ ਆਏ?
ਮੈਂ ਤੇ ਕਿਹਾ, ਮੈਂ ਕਿਹਾ ਪੁੱਤ ਜਾਣਾ, ਤੇ ਆਂਦਾ ਨਹੀਂ ਮੰਮੀ ਤੁਸੀਂ ਚੱਲ ਜਾਓ ਦਾਦੀ ਤੇ ਮੈਂ ਨੀ ਗਾ ਜਾਣਾ। ਤੇ ਫਿਰ ਮੈਂ ਭੈਣ ਜੀ ਨੂੰ ਕਿਹਾ, ਮੈਂ ਕਿਹਾ ਭੈਣ ਜੀ ਮੈਂ ਇਕੱਲੀ ਕਿੱਦਾਂ ਜਾਵਾਂ, ਬੁਰਾ ਲੱਗਦਾ ਬੰਦਾ।
ਚਲ ਆ ਜਾਂਦਾ ਘੜੀ ਕਿ ਉਹ ਵੀ।
ਚੱਲ ਘਰ ਵੀ ਧੀਏ ਕੋਈ ਚਾਹੀਦਾ ਵਾ, ਕੋਈ ਮਾਲ ਡੰਗਰ ਹੀ ਖੁੱਲ ਜਾਂਦਾ ਵਾ, ਸੌ ਕੰਮ ਹੁੰਦਾ ਵਾ, ਨਿਆਣਾ ਵੇਖ ਤੇ ਲੈਂਦਾ ਹੀ ਆ ਨਾ।
ਬਥੇਰਾ ਕਿਹਾ ਸੀ। ਤੇ ਨਾਲੇ ਭੈਣ ਜੀ ਹੁਣ ਮੈਂ ਤੇ ਇਹੋ ਹੱਥ ਜੋੜਨ ਡਈ ਵੀ ਚਲੋ ਮੇਰੇ ਪੁੱਤ ਦਾ ਸੁੱਖ ਸੁਖਾਨਾ ਬਣ ਜੇ ਤੇ ਉਹ ਵੀ ਆਪਣੀ ਰੋਟੀ ਤੇ ਲੱਗੇ।
ਬਣ ਜੂਗਾ ਜੇ ਗਿਆ ਵਾ, ਆਨੇ ਵੀ ਅਹ, ਹੋ ਗਈ ਉਹਦੀ ਇੰਟਰਵਿਊ ਤੇ ਬਣ ਹੀ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਤੇ ਆਪ ਆਨੇ ਆ ਵੀ ਜੇ ਕਮਾਊਗਾ ਤੇ ਫੇਰ ਹੀ ਸਾਡੀ ਧੀ ਖਾਊਗੀ, ਖੁੱਲੇ ਖਰਚੇ ਕਰੂਗੀ।
ਹੁਣ ਹੁਣ ਭੈਣ ਜੀ ਤੁਸੀਂ ਕਵਲ ਨੂੰ ਇਹੋ ਹੀ ਸਿੱਖ ਮੱਤ ਦਿਓ ਵੀ ਧੀਏ ਬਾਹਰ ਵੀ ਤੇਰਾ ਤੇ ਘਰ ਵੀ ਤੇਰਾ, ਤੇ ਤੂੰ ਹੁਣ ਘਰ ਦਾ ਕਰਨਾ। ਆਪਣੀ ਮੰਮੀ ਨੂੰ ਕਹਿ ਵੀ ਤੂੰ ਮੰਮੀ ਹੁਣ ਬਾਹਰ ਦਾ ਕਰ ਲਿਆ ਕਰ, ਮੇਰੇ ਕੋਲ ਹੁਣ ਦੋ ਦੋ ਕੰਮ ਨੀ ਗੇ ਹੋਣੇ।
ਸਿੱਖ ਮੱਤ ਦੀ ਲੋੜ ਹੀ ਕੋਈ ਨਹੀਂ। ਜੇ ਕੋਈ ਵੀ ਗੱਲ ਲਾਮਾ, ਤੁਹਾਨੂੰ ਮੈਂ ਅੱਗੇ ਵੀ ਆਖਿਆ ਨਾ ਵੀ ਆਓ ਤੇ ਤੁਸੀਂ ਸਾਨੂੰ ਫੇਰ ਲਾਮਾ ਦਿਓ, ਆ ਪੁੱਛੇ ਤੋਂ ਬਗੈਰ ਹੀ ਕੰਮ ਕਰੂਗੀ ਸਾਰੇ, ਕਦੀ ਤੁਹਾਨੂੰ ਕਰਨਾ ਹੀ ਨਾ ਪਊਗਾ।
ਹਾਂਜੀ। ਹਾਂਜੀ। ਤੇ ਹੁਣ ਪੁੱਤ ਜੇ ਪਰਦੇਸਾਂ 'ਚ ਚਲ ਗਿਆ ਤੇ ਇਹ ਮਾਂ ਪੁੱਤ ਘਰ, ਤੇ ਮੈਂ ਚਲੋ ਬਾਹਰ ਦਾ ਮਾੜਾ ਮੋਟਾ ਲਈ ਫਿਰੂੰਗੀ।
ਨਹੀਂ, ਸਾਨੂੰ ਵੀ ਪਤਾ ਹੀ ਆ, ਸਾਡਾ ਪੁੱਤ ਨਹੀਂ ਬਾਹਰ ਕਮਾਉਣ ਗਿਆ, ਅਸੀਂ ਨਹੀਂ ਕਰਦੇ, ਅਸੀਂ ਨੂੰਹ ਫੁੱਲਾਂ ਵਾਂਗੂ ਰੱਖੀ ਆ।
ਹਾਂਜੀ ਹਾਂਜੀ
ਥੋੜਾ ਜਿਹਾ ਆਪਣੇ ਚ ਵੀ ਭੈਣ ਜੀ ਹੁੰਦਾ ਵਾ, ਆਪ ਵੀ ਧੀ ਸਮਝੀਏ ਨਾ ਤੇ ਫਿਰ ਅਗਲੀਆਂ ਵੀ ਧੀਆਂ ਬਣ ਕੇ ਰਹਿੰਦੀਆਂ, ਤੇ ਜਦੋਂ ਆਪ ਹੀ ਉਹਨਾਂ ਨੂੰ ਵੱਡੂ ਟੁੱਕੂ ਕਰਨਾ ਤੇ ਫਿਰ ਉਹ ਵੀ ਉਤਾਂ ਦੀਆਂ ਬਣ ਜਾਂਦੀਆਂ। ਅਸੀਂ ਵੇਖ ਲਾ ਕਦੀ ਰਾਜ ਜੋ ਮਰਜ਼ੀ ਕਰ ਲੇ ਨਾ ਕਰ ਲੇ, ਅਸੀਂ ਉਹਨੂੰ ਕਦੀ ਫਿੱਟੇ ਮੂੰਹ ਨਹੀਂ ਆਖਿਆ ਵੀ ਚੱਲ ਉਹਦਾ ਹੀ ਘਰ ਵਾ, ਕੋਈ ਗੱਲ ਨਹੀਂ ਜੇ ਖਾ ਲੂ ਢਿੱਡ 'ਚ ਹੀ ਪਾ ਲੈਣਾ, ਉਹ ਕਿਹੜਾ ਕਿਤੇ ਪਿੱਛੇ ਦੇ ਆਉਂਦੀ ਆ।
ਹਾਂਜੀ।
ਕੋਈ ਨੀ ਮੰਮੀ ਜੀ, ਤੁਸੀਂ ਫਿਕਰ ਨਾ ਕਰੋ ਵੀ, ਮੈਂ ਤੁਹਾਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਮੈਂ।
ਠੀਕ ਆ ਪੁੱਤ।
ਚੰਗੀ ਗਈ ਰਾਜ, ਮੁੜੀ ਨੀ ਗੀ, ਹੋਰ ਨਾ ਹੋਏ ਫੇਰ ਕੋਈ ਕੰਮ ਵਿਗਾੜ ਦੇ। ਤੇ ਜੇ ਮੈਂ ਉੱਠ ਕੇ ਗਈ ਤੇ ਪ੍ਰਾਹੁਣੀਆਂ ਨੇ ਆਖਣਾ ਵਾ ਵੀ ਅੱਗੇ ਨੂੰਹ ਉੱਠ ਕੇ ਚੱਲ ਗਈ ਆ ਤੇ ਹੁਣ ਮਾਂ ਵੀ ਉਹਦੀ ਉੱਠ ਕੇ ਚੱਲ ਗਈ ਆ, ਤੇ ਹੁਣ ਕਰਾਂ ਤੇ ਕਰਾਂ ਕੀ ਮੈਂ।
ਮਾਸੀ ਜੀ, ਅਭੀ ਨੂੰ ਵੀ ਨਾਲ ਲੈ ਆਉਂਦੇ, ਨਾਲੇ ਆਪਾਂ ਖੇਡ ਖੂਡ ਲੈਣਾ, ਨਾਲੇ ਉਹਲੀ ਮੈਂ ਰਸਗੁੱਲੇ ਲੈ ਕੇ ਆਇਆ ਚਿੱਟੇ।
ਪੁੱਤ ਇਹ ਗੱਲ ਤੇ ਹੈਗੀ ਆ, ਤੇ ਉਹਨੇ ਨਾਲੇ ਪੱਠੇ ਪੁੱਠੇ ਵੀ ਮੈਂ ਕਿਹਾ ਚੱਲ ਮਗਰੋਂ ਆਉਂਦਿਆਂ ਨੂੰ ਪਾ ਲੂਗਾ, ਤੇ ਵੱਸੀਆਂ ਦੋ ਨਿੱਕੀਆਂ ਨਿੱਕੀਆਂ ਕੱਟੀ ਆ, ਤੇ ਮੈਂ ਕਿਹਾ ਚੱਲ ਗਾਂਹ ਪਸਾਂ ਕਰ ਲੂਗਾ।
ਭੈਣਾਂ ਭੈਣਾਂ ਨੇ ਤਾਂ ਅੱਜ ਨਾ ਖੁੱਲ੍ਹ ਕੇ ਦੁੱਖ ਸੁੱਖ ਫੋਲ ਲਿਆ, ਕੋਈ ਕਸਰ ਨਹੀਂ ਛੱਡੀ। ਅਸੀਂ ਤਾਂ ਫਿਰ ਚੁੱਪ ਹੀ ਕੀਤੇ ਰਹੇ, ਅਸੀਂ ਆਖਿਆ ਹੁਣ ਲੱਗੀਆਂ ਲੱਗੀਆਂ ਰਹਿਣ।
ਹਾਂਜੀ ਭਾਜੀ।
ਹੋਰ ਭੈਣ ਜੀ ਤੁਸੀਂ ਦੱਸੋ ਵੀ ਤੁਹਾਡਾ ਪਰਿਵਾਰ ਠੀਕ ਠਾਕ ਵਾ?
ਹਾਂਜੀ ਹਾਂਜੀ ਭਾਜੀ, ਬਹੁਤ ਕਿਰਪਾ ਬਾਬੇ ਦੀ, ਸਭ ਠੀਕ ਠਾਕ ਵਾ, ਚੜ੍ਹਦੀ ਕਲਾ ਵਾ, ਬੱਚੇ ਆਪੋ ਆਪਣੇ ਕਾਰੋਬਾਰਾਂ ਤੇ ਲੱਗੇ ਆ, ਵਧੀਆ ਕੰਮ ਚੱਲਣ ਡਿਆ ਜੀ।
ਚਲੋ ਬਹੁਤ ਵਧੀਆ, ਇਹੋ ਕੁਛ ਹੀ ਚਾਹੀਦਾ।
ਹਾਂਜੀ।
ਜੇ ਨਿਆਣੇ ਅੱਜ ਕੱਲ੍ਹ ਆਪਣੇ ਕੰਮਾਂ ਤੇ ਲੱਗੇ ਆ ਨਾ, ਇਹ ਤੋਂ ਹੋਰ ਕੋਈ ਵੱਡੀ ਚੀਜ਼ ਹੈ ਹੀ ਨਹੀਂ।
ਬਸ ਬਸ। ਹਾਂਜੀ ਹਾਂਜੀ।
ਜਿਹੜਾ ਨਿਆਣਾ ਕੰਮ ਤੇ ਲੱਗ ਗਿਆ ਹੈ ਜ਼ਮਾਨੇ ਦੇ ਵਿੱਚ, ਇਹਦੇ ਨਾਲ ਦੀ ਕੋਈ ਰੀਸ ਨਹੀਂ ਗੀ।
ਭਾਜੀ ਆਇਆ ਮੇਜਰ ਸਿੰਘ ਦਾ ਫੋਨ?
ਹਾਂ ਆਇਆ, ਠੀਕ ਠਾਕ ਆ, ਠੀਕ ਆ, ਵਧੀਆ।
ਠੀਕ ਠਾਕ ਵਾ?
ਹੋਰ ਝੋਨਾ ਝਾਨਾ ਲਵਾਇਆ ਵਾ?
ਹਾਂਜੀ।
ਅੱਛਾ।
ਤੇ ਮਾਲ ਡੰਗਰ ਕਿੱਦਾਂ ਵਾ, ਠੀਕ ਠਾਕ ਲਵੇਰਾ ਹੈਗਾ ਵਾ?
ਹੈਗਾ ਲਵੇਰਾ ਹਿਸਾਬ ਜਿਹੇ ਦਾ ਹੀ ਆ ਹੁਣ, ਮਈਆਂ ਕੁਛ ਸੂਣ ਵਾਲੀਆਂ ਕੁਛ ਇੱਦਾਂ ਠੀਕ ਵਾ।
ਚਲੋ ਏਦਾਂ ਹੀ ਹੁੰਦੀ ਆ।
ਲੜ ਕੇ।
ਡੰਗਰ ਵੱਛੇ ਤੋਂ ਮੈਨੂੰ ਚੇਤਾ ਆਇਆ ਵਾ ਵੀ ਮੱਝਾਂ ਤੇ ਗਾਈਆਂ ਧੁੱਪੇ ਹੀ ਹੋਣੀਆਂ ਵਾ, ਤੇ ਮੈਂ ਉਹਨਾਂ ਨੂੰ ਛਾਵੇਂ ਨਾ ਕਰ ਆਵਾਂ ਪਾਣੀ ਢਾ ਕੇ।
ਉਹ ਤੂੰ ਪ੍ਰਾਹੁਣੇ ਦੇ ਲਾਗੇ ਬਹਿ, ਆਪੇ ਜਸ਼ਨ ਕਰ ਆਉਂਦਾ ਵਾ।
ਚੱਲ ਨਿਆਣਾ ਕਿੱਥੇ ਜਾਊਗਾ, ਕੋਈ ਗੱਲ ਨਹੀਂ, ਮੈਂ ਛੇਤੀ ਆ ਜਾਨੀ ਆ।
ਉਹ ਨਹੀਂ, ਤੂੰ ਇਹ- ਇਹੋ ਜਾਂ ਜਾ ਪੁੱਤ ਕਰਕੇ ਆ ਉਹਨਾਂ ਨੂੰ ਭਾਵੇਂ।
ਬਹਿ ਬਹਿ ਦਾਦੀ, ਮੈਂ ਆਉਣਾ ਵਾ।
ਪੁੱਤ ਤੂੰ ਨਿਆਣਾ ਵਾ, ਮੈਂ ਕਰ ਆਉਣੀ ਆ, ਮੈਂ ਤੈਨੂੰ ਧੂ ਧਾ ਕੇ ਲੈ ਜਾਣਗੇ।
ਉਹ ਨਹੀਂ, ਤੂੰ ਕੇ ਖਾਦੀ ਦੀਆਂ ਗੱਲਾਂ ਬਾਤਾਂ ਮਾਰੋ।
ਗਰਮੀ 'ਚ ਬਾਲੀਆਂ ਵਿਚਾਰੀਆਂ, ਇਹਨਾਂ ਨੂੰ ਏਸੀ ਵਾਲੇ ਅੰਦਰ ਲੈ ਜਾਓ, ਨਾਲੇ ਅੰਨ ਪਾਣੀ ਬਣਿਆ ਉਹ ਖਵਾ ਲਓ ਇਹਨਾਂ ਨੂੰ।
ਭਾਜੀ ਕਿਸੇ ਚੀਜ਼ ਦੀ ਲੋੜ ਨਹੀਂ ਆ, ਪਕੌੜੇ ਸਕੌੜੇ ਸੁੱਖ ਨਾਲ ਕਿੰਨਾ ਸਮਾਨ ਖਾ ਲਿਆ ਵਾ ਤੇ ਰੋਟੀ ਦੀ ਹੁਣ ਭੁੱਖ ਨਹੀਂ ਹੈਗੀ।
ਉਹ ਜਦੋਂ ਆਪਣਾ ਭੈਣ ਜੀ ਆਈਏ ਨਾ ਮ- ਕਿਤੇ ਉਹ ਕਾਹਲੀ ਕਾਹਲੀ ਜਾਈਦਾ ਤੇ ਰੋਟੀ ਖਾਧੀ ਨਹੀਂ ਜਾਂਦੀ। ਬਣੀ ਆ ਹੁਣ ਥੋੜੀ ਬਾਹਲੀ ਖਾ ਕੇ ਜਾਓ।
ਉਧਰ ਡਰਾਈਵਰ ਵੀ ਭਾਜੀ ਕਾਹਲੇ ਪਏ ਆ।
ਤੇ ਕੋਈ ਗੱਲ ਨਹੀਂ ਭੈਣ ਜੀ, ਡਰਾਈਵਰ ਕਾਹਲਾ ਪਿਆ ਤੇ ਕੁੜੀ ਨੇ ਰੋਟੀ ਬਣਾਈ ਆ ਤੇ ਖਾ ਕੇ ਜਾਣਾ ਆ। ਭੈਣ ਜੀ ਪਹਿਲੀ ਵਾਰ ਆਏ ਆ, ਉਹ ਜਾ ਕੇ ਕੀ ਆਖਣਗੇ ਵੀ ਉੱਥੇ ਰੋਟੀ ਵੀ ਨਹੀਂ ਖਾਧੀ। ਰੋਟੀ ਤੁਹਾਨੂੰ ਖਵਾ ਕੇ ਘੱਲਣਾ, ਮੈਂ ਨਹੀਂ ਏਦਾਂ ਜਾਣ ਦੇਣਾ, ਬੁਰੇ ਲੱਗੀਦਾ ਵਾ ਨਾਲੇ।
ਚਲ ਕੋਈ ਨੀ ਲਖਵਿੰਦਰ, ਖਾ ਕੇ ਜਾਂਦੇ ਆ। ਉਹਨਾਂ ਨੇ ਮਿਹਨਤ ਨਾਲ ਬਣਾਈ ਆ ਰੋਟੀ ਚਾਅ ਨਾਲ, ਤੇ ਆਖਣਾ ਓਦਾਂ ਹੀ ਮਿਜਾਜ ਨਾਲ ਉੱਠ ਕੇ ਚਲ ਗਈਆਂ ਵਾ। ਤੇ ਕੋਈ ਗੱਲ ਨੀ, ਫੁਲਕਾ ਛਕ ਲਾਂਗੇ ਤੇ ਫੇਰ ਚਲ ਜਾਂਗੇ ਫੁਲਕਾ ਛਕ ਕੇ।
ਚਲੋ ਉੱਠੋ, ਨਾਲੇ ਉਹ ਅੰਦਰ ਪਈਏ, ਇੱਥੇ ਗਰਮੀ ਬੜੀ ਲੱਗੀ ਆ।
ਚਲੋ।
ਚੱਲ ਕਿੱਦਾਂ ਨਾ ਪਕਵਾਨ ਬਣਾ ਬਣਾ ਕੇ ਤੇ ਢੱਕ ਬਣਾ ਗਈ ਆ, ਤੇ ਸਬਜ਼ੀਆਂ ਤਾਂ ਅੱਗੇ ਬੜੀਆਂ ਇਹ ਸਵਾਦ ਬਣਾਉਂਦੀ ਹੁੰਦੀ ਆ, ਤੇ ਜਿੰਨੀਆਂ ਇਹਨੇ ਸਵਾਦ ਸਬਜ਼ੀਆਂ ਬਣਾਈਆਂ, ਇਹਦੀ ਸੱਸ ਦਾ ਚੜਿਆ ਗੁੱਸਾ ਉਹ ਵੀ ਠੰਡਾ ਹੋ ਜਾਣਾ ਵਾ। ਚੱਲ ਰਾਜਕੁਰੇ, ਆਪਣੇ ਨਾ ਮਾਂ ਪੁੱਤਾਂ ਵਾਸਤੇ ਅਸੀਂ ਕੱਢ ਲਈ ਆ ਤੇ ਬਾਕੀ ਚ ਕਰ ਲੈਨੀ ਮੈਂ ਕਾਰਾ, ਇੱਧਰ ਰੱਖ ਲੈਨੀ ਲੁਕਾ ਕੇ। ਚੱਲ ਆਪਣੇ ਜੋਗੀ ਤਾਂ ਕੱਢ ਲਈ ਆ ਤੇ ਬਾਕੀ ਲੈਨੀ ਲੁਕਾ ਲੈਨੀ ਆ। ਤੇ ਇਦਾਂ ਕਰਦੀ ਆ ਵੀ ਸਬਜ਼ੀ ਚ ਪਾਉਂਦੀ ਆ ਲਾਲ ਮਿਰਚਾਂ ਤੇ ਸੇਵੀਆਂ ਚ ਪਾਉਂਦੀ ਆ ਲੂਣ, ਤੇ ਜਦੋਂ ਖਾਣਗੀਆਂ ਨਾ ਸਬਜ਼ੀ ਤੇ ਜਦੋਂ ਨਿਕਲੇ ਨਾ ਕੰਨਾਂ ਥਾਣੀ ਧੂੰਆਂ ਤੇ ਨੱਠੀਆਂ ਬਾਹਰ ਨੂੰ ਆਉਣਗੀਆਂ। ਪਰ ਨੱਠਣਾ ਕਾਹਦਾ, ਉਹਨਾਂ ਆਖਣਾ ਚੱਲ ਆਹ ਮਿੱਠਾ ਹੈਗਾ, ਮਿੱਠਾ ਖਾ ਕੇ ਵੇਖ ਲੈਂਦੀ ਹਾਂ ਸੇਵੀਆਂ। ਤੇ ਜਦੋਂ ਇਹਨਾਂ ਸੇਵੀਆਂ ਖਾਧੀਆਂ, ਉਹ ਤੇ ਜਦੋਂ ਲੂਣ ਦਿਖਿਆ ਤੇ ਆਖਣਾ ਇਹ ਕਿੱਦਾਂ ਦੀਆਂ, ਇਹ ਨਵੇਂ ਜ਼ਮਾਨੇ ਦੀਆਂ ਹੁਣ ਬਣਨ ਲੱਗ ਪਈਆਂ ਲੂਣ ਵਾਲੀਆਂ ਸੇਵੀਆਂ।
ਗਲਾ ਜਿਹਾ ਸੁੱਕਣ ਡਿਆ ਵਾ, ਪਾਣੀ ਪੀ ਕੇ ਤੇ ਫੇਰ ਹੀ ਡੰਗਰ ਬੰਨਣ ਜਾਂਦਾ।
ਨਾਲੇ ਨਾ ਮੰਮੀ ਬੜੀਆਂ ਸਿਫਤਾਂ ਕਰਨ ਡਈ ਆ ਵੀ ਮੇਰੀ ਨਾ ਧੀ ਰੋਟੀ ਪਾਣੀ ਬੜਾ ਵਧੀਆ ਬਣਾਉਂਦੀ ਆ, ਤੇ ਨਾਲੇ ਨਾ ਵਾਹ ਮਾਸੀ ਦੇ ਹੁੰਦੇ ਇਹਨਾਂ ਦੀ ਬੇਇੱਜ਼ਤੀ ਹੋ ਗਈ। ਹਾਏ ਹਾਏ, ਧੀ ਨੂੰ ਇੰਨੀ ਕੁ ਅਕਲ ਦਿੱਤੀ ਆ। ਸੁੱਟ ਹਾਂ ਏਦਾਂ ਦੋ ਹੀ ਸੁੱਟਦੀ ਆ, ਇੱਕ ਨਾਲ ਨਹੀਂ ਕੁੱਖ ਵੀ ਬਣਨਾ ਇਹਨਾਂ ਨੂੰ। ਹੁਣ ਪਾਉਣੀ ਵਿੱਚ ਸੇਵੀਆਂ ਚ ਲੂਣ ਵੀ।
ਜਦੋਂ ਖਾਧੀ ਆ ਨਾ ਤਾਂ ਆਖਣਾ ਹਾਏ ਹਾਏ ਇਹਨਾਂ ਦੇ ਘਰ ਖੰਡ ਹੀ ਹੈ ਨਹੀਂ, ਕਿਤੇ ਲੂਣ ਹੀ ਸੁੱਟਤਾ। ਉਹਨਾਂ ਆਖਣਾ ਕਿਤੇ ਇਹਨੂੰ ਸਹੁਰਿਆਂ ਤੇ ਚਾਅ ਹੀ ਹੋਣਾ ਵਾ, ਚਾਅ ਚਾਅ ਚ ਇਹਨੇ ਲੂਣ ਮਾਰਿਆ ਚੁੱਕ ਕੇ ਖੰਡ ਦੀ ਬਜਾਏ। ਚੱਲ ਮਨਾ, ਆਪਣਾ ਕੰਮ ਮੈਂ ਕਰ ਦਿੱਤਾ ਹੀ ਹੁਣ। ਚੱਲ ਹੁਣ ਨਾ ਸਹਿਜ ਨਾਲ ਨਿਕਲਾਂ ਬਾਹਰ, ਮੈਨੂੰ ਕੋਈ ਨਾ ਵੇਖ ਨਾ ਲਵੇ।
ਹਾਏ, ਮੰਮੀ ਕੀ ਕਰਨ ਡੇ ਆ? ਭੂਆ ਨੇ ਇੰਨੀ ਮਿਹਨਤ ਨਾਲ ਖਾਣਾ ਬਣਾਇਆ ਵਾ ਤੇ ਮੰਮੀ ਖਰਾਬ ਕਰਨ ਤੇ ਹੋਏ ਆ। ਇਹ ਪ੍ਰਾਹੁਣਿਆਂ ਨੇ ਖਾ ਲਿਆ ਨਾ, ਉਹਨਾਂ ਨੇ ਤੇ ਉਹ ਕੰਨਾਂ ਥਾਣੀ ਧੂੰਆਂ ਨਿਕਲ ਜਾਣਾ ਵਾ। ਤੇ ਹੁਣ ਮੈਂ ਮੰਮੀ ਲਾਗੇ ਗਿਆ ਨਾ ਤੇ ਮੰਮੀ ਨੇ ਉਲਟ ਮੇਰੇ ਵੱਲ ਪੈਣਾ ਵਾ, ਮੈਨੂੰ ਕੁਛ ਕਰਨ ਵੀ ਨਹੀਂ ਦੇਣਾ। ਇਹ ਪਤਾ ਨਹੀਂ ਕਦੋਂ ਸੁਧਰਨਗੇ। ਇੰਨੀ ਹੁੰਦੀ ਆ ਪਰ ਫਿਰ ਵੀ ਇਹਨਾਂ ਨੂੰ ਕੋਈ ਪਤਾ ਲੱਗਦਾ। ਹੁਣ ਇੱਦਾਂ ਕਰਦਾ ਵਾਂ, ਪਹਿਲਾਂ ਹਵੇਲੀ ਚੱਲ ਜਾਂਦਾ ਵਾਂ, ਫਿਰ ਉਹ ਮੰਮੀ ਇੱਧਰ ਉੱਧਰ ਹੋਣਗੇ, ਆਣ ਕੇ ਮੁੜ ਕੇ ਸਹੀ ਕਰ ਦੂੰਗਾ ਵੀ।
ਚੱਲ ਮੈਂ ਤੇ ਲਿਆ ਆਪਣਾ ਹੁਣ ਕੰਮ ਕਰ, ਤੇ ਜੇ ਮੈਂ ਨਾ ਬਰਾਂਡੇ 'ਚ ਬਹਿ ਗਈ ਨਾ ਤੇ ਇਹ ਤਾਂ ਅੱਗੇ ਬੜੀ ਸੱਸ ਮੇਰੀ ਚਲਾਕ ਵਾ, ਇਹਨੇ ਆਖਣਾ ਜਿਉਂ ਗਈ ਆ ਮੁੜੀ ਨੀ ਗੀ। ਏਦਾਂ ਕਰਦੀ ਆ, ਪ੍ਰਾਹੁਣਿਆਂ ਲਾਗੇ ਜਾ ਕੇ ਤੇ ਬਹਿ ਜਾਂਦੀ।
ਰਾਜ ਠੀਕ ਆ? ਤੈਨੂੰ ਉੱਥੋਂ ਕਿੱਦਾਂ ਦਾ ਲੱਗ ਗਿਆ?
ਹਾਂਜੀ ਮਾਸੀ ਜੀ, ਇਹਦਾ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਛਿੜ ਗਿਆ। ਯਾਰ ਮਿਰਚ ਜੀ ਕਿਤੇ ਲੱਗ ਗਈ, ਸਵੇਰ ਦੀ ਡਈ ਸੀ ਨਾ ਉਧਰ ਰਸੋਈ 'ਚ।
ਇਹੋ ਹੀ ਗੱਲ ਬਣੀ।
ਚਲੋ ਲੱਗ ਗਿਆ, ਕੋਈ ਨੀ ਆਪੇ ਹਟ ਗਿਆ। ਤੇ ਹੋਰ ਤੁਸੀਂ ਸੁਣਾਓ, ਹੀਰੇ ਦਾ ਬਣ ਗਈ ਗੱਲ?
ਬਸ ਵਧੀਆ। ਹਾਂਜੀ।
ਵਾਹਵਾ ਖਰਚਾ ਖੁਰਚਾ ਲੱਗ ਗਿਆ ਨਾ ਮਾਸੀ ਜੀ?
ਹੁਣ ਤੁਸੀਂ ਫਿਰ ਆਪ ਸਿਆਣੇ ਆ ਪੁੱਤ, ਫਿਰ ਖਰਚਾ ਤੇ ਇਦਾਂ ਹੀ ਆ ਨਾ, ਪੈਸੇ ਫਿਰ ਅਮ, ਹੁਣ ਖਿਲਾਰਾਂਗੇ ਤੇ ਫੇਰ ਹੀ ਇਕੱਠੇ ਹੋਣੇ ਕਿਤੇ।
ਚਲੋ ਉਹ ਤੇ ਵਧੀਆ ਮਾਸੀ ਜੀ, ਚਲੋ ਸਾਡੀ ਧੀ ਵੀ ਗਾੜੀ ਸੌਖੀ ਰਹੂਗੀ। ਇਹ ਤੇ ਭੋਲੀ ਭਾਲੀ ਜੀ ਹੈਗੀ ਸੀ, ਜਿੱਦਾਂ ਵਿਚਾਰੀ ਨੂੰ ਮੈਂ ਕਹਿ ਦੇਣਾ ਉਦਾਂ ਕੰਨ ਕੰਮ ਧੰਦਾ ਕਰਦੀ ਰਹਿਣਾ, ਆਖਣਾ ਕੋਈ ਨੀ ਭਾਬੀ ਜੀ।
ਹਾਂਜੀ। ਉਹ ਹੁਣ ਸੁੱਖ ਨਾਲ ਜਿੱਦਾਂ ਦੇ ਹੁਣ ਕਰਮ ਮਹਾਰਾਜ ਨੇ ਚਲੋ ਵਧੀਆ ਬਣਾਤਾ, ਸਾਡੇ ਘਰ ਧੀ ਗਈ ਤੇ।
ਨਹੀਂ ਨਹੀਂ, ਬਸ ਬਸ, ਇਹ ਬੜੀ ਕਰਮਾਂ ਵਾਲੀ ਸਾਡੀ ਨਨਾਣ ਸਾਡੀ ਤੇ।
ਹਾਂਜੀ।
ਹੋਰ ਮਾਸੀ ਤੁਸੀਂ ਸੁਣਾਓ, ਠੀਕ ਠਾਕ ਜੀ ਸਾਰੇ?
ਹਾਂਜੀ, ਸਭ ਵਧੀਆ ਵਧੀਆ ਪੁੱਤ।
ਹੁਣ ਮੈਨੂੰ ਕੁਛ ਸੁੱਝਣ ਨਹੀਂ ਡਿਆ। ਭੂਆ ਨੂੰ ਦੱਸਿਆ ਮੰਮੀ ਨੇ ਰੋਟੀ ਖਰਾਬ ਕਰਤੀ ਆ ਤੇ ਭੂਆ ਦਾ ਹੋਰ ਮਨ ਦੁਖੀ ਹੋ ਜਾਣਾ, ਉੱਤੋਂ ਦਾਦੀ ਨੇ ਭੂਆ ਨੂੰ ਕਹਿਣਾ ਵਾ। ਹੁਣ ਨਾ ਦਾਦੂ ਨੂੰ ਪਤਾ ਲੱਗ ਗਿਆ ਨਾ ਤੇ ਦਾਦੂ ਨੇ ਤੇ ਹੋਰ ਮੰਮੀ ਨੂੰ ਕਹਿਣਾ, ਮੰਮੀ ਤੇ ਕੱਲ੍ਹ ਦਵਾਈ ਖਾਧੀ, ਇਹ ਨਾ ਫੇਰ ਮੰਮੀ ਦਵਾਈ ਖਾ ਲੇ। ਹੁਣ ਮੈਨੂੰ ਕੋਈ ਸਕੀਮ ਲਾ ਕੇ ਨਾ ਰੋਟੀ ਫੇਰ ਠੀਕ ਕਰਨੀ ਪੈਣੀ ਆ। ਮੱਝਾਂ ਨੂੰ ਹੁਣ ਮੈਂ ਪਾਣੀ ਡਾ ਕੇ ਨਾ ਮਿੰਟੋ ਮਿੰਟ ਜਾਵਾਂ ਘਰ ਵੱਲ।
ਹੁਣ ਪੁੱਤ ਚੱਲ ਲਾ ਫੁਲਕੇ, ਕਵੇਲਾ ਹੋਣ ਡਿਆ ਵਾ। ਕਦੋਂ ਦੀਆਂ ਆਈਆਂ, ਭੁੱਖ ਲੱਗੀ ਹੋਣੀ ਉਹਨਾਂ ਨੂੰ।
ਕੋਈ ਨੀ ਮੰਮੀ, ਲਾਉਂਦੀ ਆ ਮੈਂ ਝੱਟ ਲਾ ਲੈਣੇ ਫੁਲਕੇ, ਬਾਕੀ ਸਾਰਾ ਕੰਮ ਹੋਇਆ ਵਾ।
ਭੈਣ ਜੀ, ਰੋਟੀ ਦੀ ਤੇ ਲੋੜ ਨਹੀਂ ਆ, ਤੇ ਕਵਲ ਉੱਠ ਤੂੰ ਤਿਆਰ ਹੋ ਤੇ ਆਪਣਾ ਬੈਗ ਤਿਆਰ ਕਰ ਤੇ ਚੱਲੀਏ, ਅਭੀ ਵੀ ਵਿਚਾਰਾ ਇਕੱਲਾ ਘਰ ਵਾ।
ਨਹੀਂ ਮਾਸੀ ਜੀ, ਰੋਟੀ ਕਿਉਂ ਨਹੀਂ ਖਾਣੀ? ਅਸੀਂ ਤੇ ਸਵੇਰ ਦੀ ਤਿਆਰੀ ਕੀਤੀ ਆ ਤੇ ਕਵਲ ਨੇ ਦਾਲਾਂ ਸਬਜ਼ੀਆਂ ਬੜੀਆਂ ਸੋਹਣੀਆਂ ਬਣਾ ਕੇ ਰੱਖ ਲਈਆਂ ਤੇ ਹੁਣ ਫੁਲਕੇ ਲਾਉਣੇ ਆ ਗਰਮ ਗਰਮ, ਤੇ ਅਸੀਂ ਝੱਟ ਹੱਥੋਂ ਹੱਥੀ ਫੜਾਣੇ, ਭਾਵੇਂ ਦੋ ਦੋ ਫੁਲਕੇ ਖਾਓ, ਅਸੀਂ ਫੁਲਕੇ ਪਕਾਉਣ ਤੋਂ ਬਿਨਾਂ ਨੀ ਤੁਹਾਨੂੰ ਜਾਣ ਦੇਣਾ।
ਭੈਣ ਜੀ, ਨਾਲੇ ਇਹ ਗੱਲ ਵਾ ਵੀ ਤੁਸੀਂ ਤੇ ਆਉਂਦੇ ਜਾਂਦੇ ਰਹਿਣਾ ਵਾ, ਇਹ ਵਿਚਾਰੇ ਰੱਬ ਸਬਾਬੀ ਆਏ ਆ, ਤੁਹਾਨੂੰ ਪਤਾ ਹੀ ਆ ਵੀ ਕਿਹੜਾ ਰੋਜ਼-ਰੋਜ਼ ਇਹਨਾਂ ਨੇ ਆਉਣਾ ਵਾ।
ਹਾਂਜੀ।
ਤੇ ਕੋਈ ਗੱਲ ਨਹੀਂ, ਫੁਲਕਾ ਛਕ ਕੇ ਹੌਸਲੇ ਨਾਲ ਜਾਇਓ, ਚਲੇ ਹੀ ਜਾਣਾ ਵਾ।
ਖਵਾ ਖਵਾ ਰੋਟੀ, ਤੇਰੇ ਦਿੱਤੇ ਸੰਸਕਾਰਾਂ ਤੇ ਨਾ ਅੱਜ ਧੀ ਤੇ ਉਂਗਲਾਂ ਉੱਠਣਗੀਆਂ, ਤੇ ਨਾਲੇ ਜਿਹੜੇ ਤੇਰੇ ਰਿਸ਼ਤੇਦਾਰ ਆਏ ਆ ਨਾ ਆਖਣਗੇ ਇਹੋ ਜਿਹੀ ਧੀ ਨੂੰ ਅਕਲ ਦਿੱਤੀ ਆ, ਇਹੋ ਜਿਹਾ ਚੱਜ ਦਿੱਤਾ ਰੋਟੀ ਪਾਣੀ ਬਣਾਉਣ ਦਾ।
ਆਹ ਨਾ ਸਮਾਨ ਸਾਰਾ ਮੰਮੀ ਨੇ ਖਰਾਬ ਹੀ ਕਰਤਾ ਵਾ।
ਤੇ ਏਦਾਂ ਕਰਦਾ ਵਾਂ, ਇਹ ਨਾ ਭੂਆ ਆ ਜਾਣ ਰਸੋਈ 'ਚ, ਇਹ ਸਮਾਨ ਨੂੰ ਕੱਢ ਕੇ ਨਾ ਫਲਾਫੇ ਫਲੂਫੇ ਪਾ ਕੇ ਇਹ ਗਾਈਆਂ ਗਾੜੀ ਜਾਂ ਸੁੱਟ ਦੂੰ ਜਾਂ ਰੂੜੀ ਤੇ ਸੁੱਟ ਦੂੰਗਾ। ਤੇ ਭਾਂਡੇ ਧੋ ਕੇ ਕਿਹੜਾ ਮੰਮੀ ਨੇ ਆਪੇ ਰੱਖਿਆ ਵਾ ਨਾ, ਉਹ ਸੈਨ ਫਰਿੱਜ 'ਚ ਹੀ ਹੋਵੇ, ਉਹ ਪਾ ਦਿੰਦਾ ਇਹਦੇ ਵਿੱਚ। ਹੈਂ, ਫਰਿੱਜ 'ਚ ਵੀ ਨਹੀਂ ਹੈਗਾ, ਫੇਰ ਰੱਖ ਰੱਖ ਕਿੱਥੇ ਦਿੱਤਾ ਹੋਊਗਾ? ਵਿੱਚ ਵੀ ਨਹੀਂ ਹੈਗਾ। ਇੱਕ ਤੇ ਆਹ ਨਾ ਐਵੇਂ ਹੁਣੇ ਡਿੱਗਣਾ ਹੈ। ਆਹ ਕੀ ਚੀਜ਼ ਵਾ? ਹਾਏ, ਮੰਮੀ ਦੀਆਂ ਸਕੀਮਾਂ ਤੇ ਨਾ ਵਾਰੇ ਜਾਵਾਂ, ਇੱਦਾਂ ਦੀਆਂ ਸਕੀਮਾਂ ਲਿਆਉਂਦੇ ਕਿੱਥੋਂ ਆ? ਕੋਈ ਗੱਲ ਨਹੀਂ ਮੰਮੀ ਜੀ, ਮੈਂ ਵੀ ਤੁਹਾਡਾ ਹੀ ਪੋਤਾ।